आईजी डीआईजी ਦਾ ਨਾਮ ਲੈ ਰਹੀ ਹੈ ਮੇਰੇ ਕੋਲ ਕਹਿੰਦੀ ਇਹਨਾਂ ਦੇ ਬਿਊ ਕੁਲਮਾਣੀ ਅਰੇ ਸਰਸੇ ਦੀ ਰਹਿਣ ਵਾਲੀ ਹੈ ਇਹਦੇ ਚਾਰ ਮੈਰਿਜ ਹੋਏ ਆ 8 ਲੱਖ ਰੁਪਇਆ ਪਹਿਲਾਂ ਲੈ ਚੁੱਕੀ ਆ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਪਤਨੀ ਹੈ ਇਹ ਕਹਿੰਦੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਅੱਛਾ ਐਸਐਸਪੀ ਆਈਜੀ ਡੀਆਈਜੀ ਹਾਂ ਹਰ ਇੱਕ ਬੰਦੇ ਅਫਸਰ ਦਾ ਨੇ ਨਾਮ ਲਿਆ ਹਾਂ ਇਹਨੇ ਤਾਂ ਮੇਰੇ ਵੱਲੋਂ ਦੋ ਪਰਚੇ ਹੋਏ ਆ ਡੈਫੀਨੇਸ਼ਨ ਤੇ ਦੋ ਪਰਚੇ ਅੱਜ ਮੈਂ ਕੋਰਟ 'ਚ ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਘਰ ਆਣਾ ਜੀ ਅੱਛਾ ਠੀਕ ਹੈ ਜੀ ਉਸ ਕੋਰਟ 'ਚ ਇਹਨਾਂ ਕੋਈ ਕੰਮ ਹੀ ਹੈ ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਕਹਿੰਦਾ ਕੰਮ ਕੀ ਆ ਇਸ ਕੋਰਟ 'ਚ ਠੀਕ ਹੈ ਜੀ ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨਾ ਆਇਆ ਸੀਗਾ ਇਹ ਲੇਡੀ ਪਈ ਐਸਐਸਪੀ ਮੈਡਮ ਨੇ ਕਿੰਨੇ ਵਾਰ ਹੋਣਗੇ ਹਾਂ ਜਦ ਕਹਿੰਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ ਡਾਕ ਆਈਜੀ ਡੀਆਈਏ ਦੇ ਨਾਲ ਆ ਰਹੀ ਹੈ ਮੇਰੇ ਕੋਲ ਕਹਿੰਦੀ ਇਹਨਾਂ ਦੇ ਬਿਊ ਫਿਲਮਾਂ ਨੇ ਹਾਂ ਚਰੇ ਵਾਲੇ ਲੇਡੀਜ਼ ਨਾਲ ਲਹਿਰੀਏ ਕਹਿੰਦੇ ਐਸਐਸਪੀ ਮੈਨੂੰ ਕੋਈ ਕਾਰਵਾਈ ਨਹੀਂ ਕਰਦੀ ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ ਉਹਦੇ ਜ਼ਿੰਮੇਵਾਰ ਗ੍ਰਿਫਤਾਰ ਹੋਊਗੀ ਨਹੀਂ ਪਰ ਇਹ ਸਰਸੇ ਦੀ ਰਹਿਣ ਵਾਲੀ ਹੈ ਇਹਦੇ ਚਾਰ ਮੈਰਿਜ ਹੋਏ ਆ 376 ਦੇ 25 ਮੁਕੱਦਮੇ ਨਹੀਂ ਤੇਰੀ ਪਤਨੀ ਹੈ ਕਿ ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਢਮਾਲ ਕਰਦੇ ਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਜਿੰਦੇ ਦੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਠੀਕ ਹੈ ਜੀ ਫਰਨੈਲ ਵੀ ਕੇ ਇਥੇ ਨਾਟਕ ਕਰਕੇ ਝੂਠੇ ਮਕਦਮੇ ਬਵਾਉਂਦੀਆਂ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ ਸਰਸ ਇਹਨਾਂ ਨੇ ਹੁਣ ਮੇਰੇ ਤੇ ਝੂਠਾ 376 ਦਾ ਮਕਦਮਾ ਕਰਾਇਆ ਸੀ ਵੀਰ ਜੀ ਐਸ ਐਚਓ ਉਥੇ ਸੰਦੀਪ ਸਿੰਘ ਉਹਨੂੰ ਵਿਧ ਪ੍ਰੂਫ ਦੇ ਕੇ ਆਏ ਐਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮਕਦਮੇ ਨਿਕਲੇ ਜੀ ਇਹਦੇ ਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ सरसे कोर्ट ਚ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦਿਆਂ ਦੇ 376 ਦਾ ਇਹਦੇ ਤੇ ਇਹਦੇ ਮਾਤਾ ਵਲੋ ਤੇਰੇ ਤੇਰੇ ਉਹ ਤੇਰੇ ਕਰੋ ਬਲਾਰੀ ਅੰਮ੍ਰਿਤ ਦੀਆਂ ਮੈਂ ਉਹ ਤੇਰੇ ਤੇਰੇ ਦੇਖੋ ਤੇਰੇ ਤੁਹਾਡੇ ਅੰਮ੍ਰਿਤ ਬਲਾਰੀ ਮੇਰੀ ਮੇਰੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਹਾਂ ਲੈਣ ਦੇਣਾ ਹਾਂ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿੱਚ ਲੈਣ ਦੇ ਨਹੀਂ ਇਹ ਲੇਡੀਜ਼ ਨੇ ਉਹਨੂੰ ਵੀ ਹਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਜ਼ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇੰਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇੰਦੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤ ਦੇ ਚੁੱਕਿਆ ਤੁਹਾਡੀ ਪਤਨੀ ਹੈ ਇਹ ਕਹਿੰਦੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇਹ ਤੇ ਮਨੀਜ ਜੋਸੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਈਆ ਦੇ ਕੇ ਹੁਣ ਚੜਾਨ ਜਾਨ ਚੜਾਈ ਹੈ ਇਹ ਧੰਦਾ ਕਰਦੇ ਨੇ ਬੀਰ ਰੋਡ ਤੇ ਜਿੰਨੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਬੇ ਤਰਕਾਸ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਿਆਂ ਦੇ ਪਰਚਾ ਦਰਜ ਹੋਇਆ ਜਿੰਨੇ ਜੇ 4 ਜੇ ਮਤਲਬ ਇਹਨੇ ਜ਼ਮਾਨਤ ਕਰਾਈ ਹੈ 2 ਜੇ ਸ਼ਾਵਲ ਤਬਦੀਸ਼ ਹੋਏ ਨਹੀਂ ਅੱਜ ਇਹਦੇ ਵਿੱਚ ਅੱਜ ਸੋਣੇ ਨਾਲ ਦੋ ਬਾਈ ਕਿਉਂ ਹੋਈ ਅੱਜ ਅੱਜ ਕੀ ਡੈਫੀਨੇਸ਼ਨ ਦਾ ਕੋਰ ਪ੍ਰਭਾਵ ਕਿਸ ਕਰਨ ਆਇਆ ਸੀ ਇਹ ਲੇਡੀਜ਼ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹਥੋਪਾਈ ਕੀਤੀ ਇਹਨਾਂ ਨੇ ਪਹਿਲਾਂ ਥੋੜੇ ਦੇ ਇਲਜ਼ਾਮ ਥੋੜੇ ਦੇ ਲਾਏ ਨੇ ਬਹੁਤ ਜ਼ਿਆਦਾ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਦੇ ਵੀ ਡੀਡੀਆਰ ਕਟਾ ਕੇ ਸਵੈ ਰੈ ਡੈਫੀਨੇਸ਼ਨ ਦਾ ਪਰਚਾ ਪਾ ਦੇ ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ ਪਹਿਲਾਂ ਵੀ ਇਹਨੇ ਹਥੋਪਾਈ ਕੀਤੀ ਹੈ ਅੱਜ ਫੇਰ ਕੀਤੀ ਹੈ ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਪ੍ਰਚਾਰਣ ਇਸ ਲੇਡੀਜ਼ ਦੀ ਬਲੈਕਮੈਲਰ ਦੀ ਸ਼ਰੇਆਮ ਕੋਈ ਤੁਹਾਡੇ ਦੇ ਨਾਲ ਦਰਦੇ ਆਪਣੇ ਤੁਹਾਡੇ ਆਮੇ ਮੇਰੇ ਮੇਰੇ ਦੇ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਕਰ ਰਹੇ ਹੋ ਮੇਰੇ ਦੇ ਵੀਰ ਜੀ ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ ਮੈਟਰ ਇਸ ਲੇਡੀਜ਼ ਨਾਲ ਹੈ ਜੋ ਕਿ ਤੁਸੀਂ ਕੋਰਟ ਰਹੀ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ 376 ਦੇ 25 ਮੁਕੱਦਮੇ ਆ ਬਲੈਕਮੈਲਰ ਲੇਡੀਜ਼ ਹੈ ਜਿੰਨੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹ ਇਹ ਤੁਹਾਡੇ ਨੇ ਪੂਰੀ ਸਪੋਰਟ ਕੀਤੀ ਹੈ ਤੁਹਾਡੇ ਰੋਪਲਾਰੇ ਵਿੱਚ ਚਟਾਲਾ ਦੇ ਲਈ ਇੱਕ ਮਿੰਟ ਗੱਡੀ ਇੱਕ ਰਿਕਰ ਕਰੋ ਪ੍ਰੂਫ ਕਰੋ ਇੱਕ ਮਿੰਟ ਸਲਾਰੀ ਹੈ ਬਾਈ ਜੀ ਮੈਂ ਦੱਸਦਾ ਵੀਰ ਜੀ 3 ਸਾਲ ਮੈਂ ਜਿੰਮ ਹੋ ਗਿਆ ਮੈਨੂੰ ਹਾਂ ਠੀਕ ਹੈ ਜਿੰਮ ਦਾ ਨਾਮ ਦੱਸ ਦੇਣਾ ਤੁਸੀਂ ਮੇਰਾ ਬੈਕਗ੍ਰਾਉਂਡ ਚ ਇੱਕ ਮਿੰਟ ਜਿਹੜਾ ਬੰਦਾ ਸਟਰੀਟ ਲੈਡਰ ਲਿਖਦਾ ਇੱਕ ਮਿੰਟ ਕੋਈ ਵੀ ਬੰਦਾ ਸਟਰੀਟ ਲੈਡਰ ਲੈਡਾ ਹਾਂ ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ ਠੀਕ ਹੈ ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀ ਇਸ ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਂਦਗੀ ਵਿਖਾ ਦਿਓ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨਹੀਂ ਵੀ ਤਾਣ ਬੈਠਾ ਕੋਜ ਦੇ ਪਰਚੇ ਕਿੰਨੇ ਇਹ ਕਹਿੰਦੇ ਨੇ ਮੇਰੇ ਤੇ ਕੋਈ ਐਨਡੀਐਸ ਦਾ ਨਿਯਾਜ ਅਸਲੇਵ ਤੇ ਵੀ ਰੱਖੇ ਜੀ ਫਿਰ ਪਰਚਾ ਦਾ ਦਰਜ ਹੁੰਦਾ ਅੱਛਾ 25 54 58 ਪਰਚਾ ਦਰਜ ਹੁੰਦਾ ਲਿਓ ਕਾਪੀ ਤੇ ਸਾਰੇ ਜੋਸ਼ ਮੇਰੇ ਕੋਲ ਤੁਹਾਨੂੰ ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ ਮੈਂ ਤੁਹਾਨੂੰ ਰਿਟਨ ਚ ਪ੍ਰੂਫ ਦਿੰਨਾ ਮੈਂ ਮੈਡਮ ਐਸਐਸਪੀ ਮੈਡਮ ਨੂੰ ਇਹਦਾ ਸਾਰਾ ਰਿਕਾਰਡ ਦਿੱਤਾ ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਐ ਫਿਰ ਉਹਨਾਂ ਦੇ ਘਰੇ ਜਾਂਦੀ ਹੈ ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਇਹ ਲੇਡੀਜ਼ ਜਦੋਂ ਪੈਸੇ ਨਹੀਂ ਦਿੱਤੇ ਗਏ ਫਿਰ ਅਮਨਦੀਪ ਦਾ ਪਿੱਛਾ ਕੀਤਾ ਉਹਨੇ ਰਿਟਨ ਚ ਬਹੁਤ ਦਰਖਾਸਤਾਂ ਲਾਈਆਂ ਜਿਹੜਾ ਅੱਜ ਗੱਡੀ 'ਚ ਪਰਸੋ ਚਿੱਟਾ ਮਿਲਿਆ ਤੁਹਾਨੂੰ ਮੈਂ ਰਿਕੁਐਸਟ ਕਰੀ ਸੀ ਉਹ ਇਹਦੀ ਦੇਣਾ ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ ਇਸ ਦੇ ਬਿਨਾਂ ਤਲਾਕ ਬਿਨਾਂ ਤਲਾਕ ਤੋਂ ਤਿੰਨ ਮਹੀਨੇ ਮੈਂ ਨਾਲ ਨਹੀਂ ਸੀ ਮੈਂ ਇੱਥੇ ਹੈ ਨਹੀਂ ਸੀ ਵੀਰ ਜੀ ਮੈਂ ਚੀਤਾ ਗਲਤ ਫੜਿਆ ਮੈਂ ਐਸ ਐਚਓ ਸਾਹਿਬ ਸਿਰਸਾ ਸੀਗਾ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ 15 ਦਿਨਾਂ ਦਾ ਮੈਂ ਸਿਰਸੇ ਸੀਗਾ ਇਹਨੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ ਉਹਦੇ ਉੱਥੇ ਪ੍ਰੂਫ ਦੇ ਕੇ ਆਇਆ ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ ਉੱਥੇ ਵੀ ਐਸ ਐਚਓ ਸਾਹਿਬ ਨੇ ਦੇ ਖਿਲਾਫ ਲਿਖਿਆ ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀਆਂ ਵੀ ਕੀ ਕਰਨ ਜਾ ਰਹੇ ਮੈਂ ਚਾਹਣਾ ਵੀ ਪ੍ਰਸ਼ਾਸਨ ਕੱਲ੍ਹ ਇਸ ਲੇਡੀਜ਼ ਨੇ ਡੀ ਐਸ ਪੀ ਐਸ ਐਸ ਪੀ ਆਈ ਜੀ ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹ ਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ ਹੂੰ ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ ਮੇਰੇ ਕੋਲ ਪੈਂਡਰਮ ਹੈ ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰਿਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਾਰਾ ਲੈ ਕੇ ਚੱਲ ਰਿਹਾ ਵੀਰ ਜੀ ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ ਬੰਦੂਕਾ ਲੈ ਕੇ ਨਹੀਂ ਤੁਰਿਆ ਫਿਰਦਾ ਜਿੰਦੇ ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ ਉਹ ਚਲੋ ਚੱਲ ਗਏ ਉਹ ਐਸਪੀ ਨਰਿੰਦਰ ਸਾਹਿਬ ਦੇ ਮੈਂ ਪੇਸ਼ ਹੋ ਗਿਆ ਉਹਨਾਂ ਨੇ ਵੀ ਮੈਨੂੰ ੱੱਕੇ ਮਾਰ ਕੇ ਮੇਰ ਨੂੰ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ ਕੇਸ ਪ੍ਰਸ਼ਾਸਨ ਦੀ ਹੈਲਪ ਲਵਾ ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ ਕੋਈ ਐਕਸ਼ਨ ਨਹੀਂ ਤੁਸੀਂ ਮਿਲੋ ਜੀ ਫਲਾਣੇ ਨੂੰ ਮਿਲੋ ਜੀ ਉਹਨਾਂ ਨੂੰ ਮਿਲੋ ਸਦਰ ठाਣੇ ਮੈਂ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ ਕਿੰਨੇ ਟਾਈਮ ਦੀ ਗੱਲ ਹੈ ਕਿੰਨੇ ਸਾਲ ਹੋ ਗਏ ਤਕਰੀਬਨ 3 ਸਾਲ ਪਹਿਲਾਂ ਇਸ ਲੇਡੀਜ਼ ਨੇ 2022 ਤੋਂ ਮਤਲਬ ਜਦੋਂ ਦੇ ਲੱਗੇ ਆ ਔਰ ਇਸ ਲੇਡੀਜ਼ ਨੇ ਇਨਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ ਬੱਚਿਆਂ ਨੂੰ ਦੇਖੋ ਮੇਰੇ ਮੈਂ ਦੱਸਦਾ ਮੈਂ ਦੱਸਦਾ ਮੇਰੇ ਬੱਚੇ ਥੋੜੇ ਜਿਓ ਐਕਸਪਾਰਟੀ ਹੋ ਚੁੱਕੀ ਹੈ ਮੇਰੇ ਤੇ ਨੇ ਖਰਚੇ ਦਾ ਉਹ ਲਾਇਆ ਸੀਗਾ ਜਿੰਦੇ ਵਿੱਚ ਰੂਫ ਨਹੀਂ ਕਰ ਸਕੀ ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ ਹੁਣ ਮੇਰੇ ਕੋਲ ਇੱਕ 20 ਲੱਖ ਰੁਪਈਆ ਇੱਕ ਵੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ ਮੇਰੇ ਕੋਲ ਸ਼ਰਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ